ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਬਹੁਤ ਖੁਸ਼ੀ ਵਾਲਾ ਮਾਹੌਲ ਆ। ਇਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਅਸੀਂ ਸਾਨੂੰ ਮਹਿਸੂਸ ਹੋ ਰਿਹਾ ਕਿ ਸਾਨੂੰ ਆਪਣੇ ਬੱਚਿਆਂ 'ਤੇ, ਮੇਰੇ ਪੇਰ ਮੇਰੇ ਸਟੂਡੈਂਟਸ 'ਤੇ, ਮੇਰੇ ਟੀਚਰਸ 'ਤੇ, ਟੀਚਰਸ ਜਿਹੜੇ ਬੱਚੇ ਨੇ ਉਹਨਾਂ ਦੇ ਪੇਰੈਂਟਸ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਜਿਹੜੀ ਪੁਰਾਣੀ ਪਿਰਤ ਚੱਲ ਰਹੀ ਆ, ਕਈ ਸਾਲਾਂ ਤੋਂ ਅਸੀਂ ਚਲਾ ਰਹੇ ਹਾਂ, ਉਹਨੂੰ ਅਸੀਂ ਅੱਗੇ ਮੇਨਟੇਨ ਕਰਨ ਦੇ ਕਾਬਿਲ ਹੋਏ ਅਤੇ ਪਰਮਾਤਮਾ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਜੀ। ਜੀ। ਆਮ ਤੌਰ ਤੇ ਮੈਮ ਗੱਲ ਕੀਤੀ ਜਾਂਦੀ ਹੈ ਕਿ ਬੱਚੇ ਕਹਿੰਦੇ ਕਿ ਟੀਚਰ ਤੇ ਪੇਰੈਂਟਸ ਦੇ ਸਹਿਯੋਗ ਦੇ ਨਾਲ ਜਿਹੜੀ ਉਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ, ਤਾਂ ਕਿਸ ਤਰੀਕੇ ਦੇ ਨਾਲ ਟੀਚਰ ਤੁਸੀਂ ਐਜ਼ ਏ ਪ੍ਰਿੰਸੀਪਲ ਕਿਵੇਂ ਦੇਖਦੇ ਹੋ ਕਿ ਬੱਚਿਆਂ ਦੇ ਵਿੱਚ ਇੱਕ ਹੌਸਲਾ ਅਫਜ਼ਾਈ, ਇੱਕ ਜਨੂੰਨ ਪੈਦਾ ਹੁੰਦਾ?
ਹੈਲੋ। ਉਹ ਭਾਈ ਭੇਜ ਦੇਣਾ ਯਾਰ, ਤੁਸੀਂ ਲੇਟ ਕਿਉਂ ਚੱਲਦੇ ਇੰਨਾ? ਇੰਨਾ ਇੰਨਾ ਲੇਟ ਕਿਉਂ ਚੱਲਦੇ ਹੋ? ਮੈਂ ਉੱਥੇ ਸਪੀਕਰ ਕਿੱਦਾਂ ਪਿਆ ਯਾਰ? ਮੈਂ ਪਹਿਲੇ ਛੋੜ ਭੇਜਦਾ, ਹੋਲਡ ਰੱਖੋ।
ਇੱਕ ਟਾਈਪ ਦੀ ਮੋਟੀਵੇਸ਼ਨ ਜਿਹੜੀ ਟੀਚਰਸ ਨੇ ਦੇਣੀ ਹੁੰਦੀ ਆ, ਐਡਮਿਨਿਸਟ੍ਰੇਸ਼ਨ ਲੈਵਲ 'ਤੇ ਅਸੀਂ ਦੇਣੀ ਹੁੰਦੀ ਆ, ਅਤੇ ਦੂਸਰੀ ਟਾਈਪ ਦੀ ਮੋਟੀਵੇਸ਼ਨ ਜਿਹੜੀ ਘਰੋਂ ਮਿਲਣੀ ਹੁੰਦੀ ਹੈ ਬੱਚਿਆਂ ਨੂੰ।
ਭੇਜਾਂਗਾ, ਹਾਂ, ਫਿਰ ਭੇਜ ਹੋਲਡ।
ਦੋਨਾਂ ਦੇ ਨਾਲ ਹੀ ਪੂਰਾ ਹੁੰਦਾ ਸਰਕਲ। ਜੇ ਪਿੱਛੋਂ ਦੋਨੇ ਪਾਸਿਆਂ ਦੇ ਵਿੱਚੋਂ ਕਿਤੇ ਕੋਈ ਕਮੀ ਰਹਿ ਜਾਵੇ ਤਾਂ ਫਿਰ ਐਂਡ 'ਤੇ ਜਾ ਕੇ ਕੋਈ ਨਾ ਕੋਈ ਕਮੀ ਰਹਿ ਹੀ ਜਾਂਦੀ ਹੈ। ਤਾਂ ਅਸੀਂ ਪੇਰੈਂਟਸ ਨੂੰ ਵੀ ਮੈਂ ਕਹੂੰਗੀ ਕਿ ਉਨਾ ਹੀ ਇੰਪੋਰਟੈਂਟ ਰੋਲ ਆ ਉਹਨਾਂ ਦਾ ਵੀ, ਟੀਚਰਸ ਦਾ ਵੀ ਉਨਾ ਹੀ ਇੰਪੋਰਟੈਂਟ ਰੋਲ ਆ, ਅਤੇ ਈਵਨ ਸਟੂਡੈਂਟਸ ਦਾ ਤਾਂ ਸਭ ਤੋਂ ਵੱਧ ਇੰਪੋਰਟੈਂਟ।
ਕਿੰਨੇ ਬੱਚੇ ਹੈ, ਕੀ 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 ਨਾਮ ਹੈ?
ਪੰਜਾਬ 'ਚੋਂ ਫਸਟ ਬੱਚਾ ਸਾਡੇ ਕੋਲ ਅਦਿੱਤੀ ਆ ਅਤੇ ਉਹਦੇ ਮਾਰਕਸ six fifty out of six fifty, ਯਾਨੀ ਕਿ ਹੰਡਰਡ ਪਰਸੈਂਟ ਨੇ, ਅਤੇ ਦੂਸਰਾ ਬੱਚਾ ਜਿਹੜਾ ਅਲੀਸ਼ਾ, ਉਹਦੇ ਮਾਰਕਸ ਨੇ ਛੇ ਸੌ ਪੰਤਾਲੀ ਆਊਟ ਆਫ ਸਿਕਸ ਫਿਫਟੀ, ਤਾਂ ninety nine point two three percent marks ਉਹਦੇ ਨੇ। ਤਾਂ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਨੂੰ ਮਹਿਸੂਸ ਹੋ ਰਹੀ ਹੈ ਕਿ ਅਸੀਂ ਉਹੀ ਪਿਰਤਾਂ ਜਿਹੜੀਆਂ ਨੇ ਪਹਿਲਾਂ ਵਾਲੀਆਂ ਕਾਇਮ ਰੱਖੀਆਂ।
ਯਾਰ ਤੂੰ ਮੈਨੂੰ ਤੂੰ ਮੈਂ ਸ਼ੋਲਾ ਤੇ ਦੇਖੋ ਨਾ।
ਠੀਕ ਹੈ।
अलीशा शर्मा।
कौन सा स्कूल में पढ़ते हो?
मैं तेजा सिंह सुतंतर मेमोरियल सीनियर सेकेंडरी स्कूल में पढ़ती हूँ।
क्या रिजल्ट है आपका?
मैं सेकंड पोजीशन पे आई हूँ अपने पंजाब में।
ਕਿਵੇਂ ਲੱਗ ਰਿਹਾ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਸਕੂਲ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਹੈ।
ਜੀ, ਕਿੰਨੇ ਪਰਸੈਂਟ ਮਾਰਕਸ ਤੁਹਾਡੇ ਨੇ ਔਰ ਅ, ਬਾਕੀ ਬੱਚਿਆਂ ਦੇ ਨਾਲ ਕਿਵੇਂ ਦਾ ਕੰਪੀਟੀਸ਼ਨ ਰਿਹਾ?
ਕੰਪੀਟੀਸ਼ਨ ਬਹੁਤ ਸੀ ਇਸ ਵਾਰ। ਕਿੰਨੇ ਬੱਚੇ ਅਪੀਅਰ ਹੋਏ ਨੇ, ਤਿੰਨ ਲੱਖ ਦੇ according I think approx appear ਹੋਏ ਨੇ, ਤਾਂ ਬਹੁਤ ਕੰਪੀਟੀਸ਼ਨ ਵੀ ਸੀਗਾ।
ਮਿਹਨਤ ਕਿੱਦਾਂ ਦੀ ਰਹੀ, ਪੰਜਾਬ 'ਚ ਟੌਪ ਕੀਤਾ?
ਬਹੁਤ ਸੀਗੀ, ਟੀਚਰਸ ਦੀ ਵੀ, ਪੇਰੈਂਟਸ ਦੀ ਵੀ, ਸਾਰਿਆਂ ਦੀ ਸੀਗੀ।
ਇਸ ਦਾ ਸਿਹਰਾ ਕਿਹਨੂੰ ਦਿੰਦੇ ਹੋ?
I think ਮੈਂ ਆਪਣੇ ਸਾਰਿਆਂ ਨੂੰ ਦੇਣਾ ਚਾਹੂੰਗੀ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਮੇਰੇ ਮਦਰ, ਫਾਦਰ ਔਰ ਮੇਰੇ ਟੀਚਰਸ। ਯੈਸ।